ਭਾਈ ਕਿੰਨੇ ਲੋਕ ਸੀਗੇ ਇਹ तकरीबन 14 15 ਜਨੇ ਸੀਗੇ 14 15 ਜੀ ਜੀ ਇਹ ਵਿਰੋਧਗੰਦੀ ਸੀ ਤੁਹਾਨੂੰ ਕੋਈ ਇਲਮ ਨਹੀਂ ਸੀ ਇਸ ਗੱਲ ਦਾ ਵੀ ਹਮਲਾ ਹੋ ਸਕਦਾ ਨਹੀਂ ਅਸੀਂ ਤਾਂ ਤਿੰਨ ਕੰਮ ਕਰ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ ਚ ਗਏ ਸੀ ਪਰ ਸਾਨੂੰ ਕੋਈ ਇਲਮ ਨਹੀਂ ਸੀਗਾ ਮਤਲਬ ਇਹ ਕੋਈ ਉਸ ਤਰ੍ਹਾਂ ਦਾ ਮਾਰਕ ਕਰਕੇ ਜਿਵੇਂ ਸਾਡੇ ਤੋਂ ਤੁਹਾਡੇ ਨਾਲ ਜਿਹੜੇ ਗੱਲਬਾਤ ਸੀ ਉਹਨਾਂ ਤੇ ਵੀ ਹਾਂਜੀ ਹਾਂਜੀ ਗੱਲਬਾਤ ਦੀ ਦਰਦੀ ਪਾੜੀ ਹੈ ਮੋਬਾਈਲ ਵੀ ਖੋਇਆ ਸਾਡਾ ਤੇ ਸਿਰ ਤੇ ਸੱਦਾ ਲੱਗੀ ਉਹਨਾਂ ਦੇ ਤੁਹਾਡੇ ਕਾਫੀ ਸਟੱਲ ਲੱਗੇ ਤੁਹਾਡੇ ਕੀ ਕੀ ਸਟੱਲ ਲੱਗੇ ਮੇਰੇ ਦੋਨਾਂ ਮੋਢਿਆਂ ਤੇ ਹੈਗੀ ਆ ਸਿਰ ਤੇ ਸਟੱਲ ਤੇ ਹੱਥ ਤੇ ਚੱਕ ਚਰੇ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਮਾਨਯੋਗ ਡੀਏਜੀ ਸਾਹਿਬ ਫਿਰੋਜ਼ਪੁਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਬ੍ਰਿੰਗਰ ਨਾਗੀ ਦੇ ਹੁਕਮਾਂ ਤਹਿਤ ਤੁਸੀਂ ਸਪੈਸ਼ਲ ਡਰਾਈਵ ਜਿਹੜੀ ਡਰੱਗ ਦੇ ਖਿਲਾਫ ਚਲਾ ਰਹੇ ਹੋ ਉਹਦੇ ਤਹਿਤ ਐਸਐਚਓ ਸਦਰ ਜਲਾਲਾਬਾਦ ਅਮਰਜੀਤ ਕੌਰ ਨੂੰ ਇਤਲਾਹ ਮਿਲੀ ਸੀ ਕੰਡੀ ਕਦੀਮ ਦੇ ਵਿੱਚ ਇੱਕ ਅਮਨਦੀਪ ਉੱਤਰ ਸ਼ਰਮਾ ਸੀ ਜਿਹੜਾ ਉਹ ਡਰਗ ਦਾ ਉਹਦੇ ਤੇ ਪਹਿਲਾਂ ਵੀ ਮਾਮਲਾ ਦਰਜਾ ਉਹ ਉਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੇ ਤਰਫੋਂ ਡਰੋਨ ਮਂਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਕੇ ਮਂਗਾ ਰਿਆ ਉਹਦੇ ਲਈ ਜਿਹੜਾ ਐ ਐਸ ਐਚਓ ਸਦਰਾ ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ ਨਾਲੇ ਨਾਲ ਇਹ ਮਾਰੀ ਸੀ ਪਰ ਜਦੋਂ ਇਹਨਾਂ ਨੇ ਉਥੇ ਕਰਨੈੱਤ ਸਿੰਘ ਆ ਉਹਦੀ ਟਾਣੀ ਦੀ ਸਰਚ ਕਰਨੀ ਚਾਹੀਦੀ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਜਿਹਦੇ ਸਬੰਧੀ ਅਸੀਂ ਐਫ ਆਰ ਨੰਬਰ 3 ਆਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਆ ਔਰ ਉਹਦੇ ਵਿੱਚ ਅਸੀਂ ਇੱਕ ਲੇਡੀਜ਼ ਔਰ ਇੱਕ ਜੈਂਟਸ ਨੂੰ ਤਰ ਕੀਤਾ ਜਿਨ੍ਹਾਂ ਨੂੰ ਅੱਜ কোর্ਟ ਦੇ ਉਪੇਸ਼ ਕੀਤਾ ਸਰ ਹਮਲਾ ਕਿੰਨੇ ਕਿੰਨੇ ਤੇ ਹੋਏ ਐ ਐਸ ਐਚਓ ਸਦਰ ਜਲਾਲਾਬਾਦ ਅਮਰਜੀਤ ਕੌਰ ਨਾਲ ਉਹਨਾਂ ਦੇ ਗਰਮੈਂਟ ਸੀਗੇ ਕੇਵਲ ਕ੍ਰਿਸ਼ਨ ਆ ਇੱਕ ਹਰਬੰਸ ਸਿੰਘ ਆ ਔਰ ਦੋ ਤਿੰਨ ਮਲਾਦਮ ਹੋਰ ਸੀਗੇ ਜਿਨ੍ਹਾਂ ਤੇ ਹਮਲਾ ਸਰ ਰਾਤ ਦੇ ਵਾਕਿਆ ਵਰਦੀ ਬੱਚੀ ਬਲਕਿਸ਼ਨ ਦੀ ਵਰਦੀ ਪਾੜੀ ਹੈ ਹਰਵੰਤ ਸਿੰਘ ਜਿਹੜਾ ਗਰਮੈਂਟ ਸੀ ਉਹਨਾਂ ਨੂੰ ਵੀ ਸੱਟਾਂ ਮਾਰੀਆਂ ਨੇ ਸੋ ਸਾਡਾ ਉਹ ਪਰਚੇ ਦੇ ਵਿੱਚ ਸਾਰਾ ਡਿਟੇਲ ਦਿੱਤੀ ਹੋਈ ਹੈ ਔਰ ਜਲਦੀ ਵੀ ਜਿਹੜੇ ਬਾਕੀ ਜਿਹੜੇ 7-8 ਮਲ ਨੂੰ ਹੋਰ ਨੇ ਉਹ ਜਲਦੀ ਉਹਨਾਂ ਨਾਲ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਕੋਟ ਪੇਸ਼ ਕਰਾਂ ਸਰ ਇਹ ਰਾਤ ਦਾ ਵਾਕਿਆ ਹੈ ਜੀ ਔਰ ਨਹੀਂ ਇਹ ਰਾਤ ਨੂੰ ਕਰੀਬ 12 ਵਜੇ ਇਹਨਾਂ ਨੇ ਟਰੈਪ ਲਗਾਇਆ ਸੀਗਾ ساری ਰਾਤ ਜਾ ਕੇ ਦੇਖੋ ਅਸੀਂ ਕੋਸ਼ਿਸ਼ ਕੀਤੀ ਕਿ ਡਰੋਨ ਨੂੰ ਕੈਪਚਰ ਕਰਨ ਦੀ ਬਟ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਇੱਕ ਘਰ ਦੇ ਵਿੱਚ ਉਹਨਾਂ ਨੂੰ ਵੀ ਸ਼ੱਕ ਹੋ ਗਿਆ ਵੀ ਪੁਲਿਸ ਸਾਨੂੰ ਫੜੂਗੀ ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਨਾਂ ਦੇ ਘਰ ਦੇ ਵਿੱਚ ਸਰਚ ਕਰਨ ਦੀ ਕਿਉਂਕਿ ਜਿਹੜਾ ਅਮਨਦੀਪ ਪੁੱਤਰ ਸ਼ਰਮਾ ਸਿੰਘ ਹੈ ਇਹ ਪਹਿਲਾਂ ਹੀ ਪਕੜਿਆ ਐਂਡੀ ਦੇ ਮਕਾਦਮੇ ਦੇ ਵਿੱਚ ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜੇ ਖੇਪ ਹੁਣ ਤੱਕ ਨਹੀਂ ਆਈ ਤਾਂ ਅਸੀਂ ਉਹਨੂੰ ਫੜ ਕੇ ਇਹ ਮਕਾਦਮੇ ਦੇ ਵਿੱਚ ਜਿਹੜੀ ਗੱਤਾਰੀ ਕਰਾਂਗੇ ਪਰ ਉਹਨਾਂ ਨੇ ਮੌਕੇ ਤੇ ਉਹਨੂੰ ਜਿਹੜਾ ਭਜਾ ਦਿੱਤਾ ਪੁਲਿਸ ਪਾਰਟੀ ਜੀ ਹਮਰਾ। ਕਿ ਡਰੋਨ ਰਹੀ ਆ ਰਹੀ ਸੀ ਖੇਪ ਸਰ ਜੋ ਇਨਫੋਰਮੇਸ਼ਨ ਜੋ ਸਾਨੂੰ ਇਤਲਾਹ ਮਿਲੀ ਹੈ ਉਹ ਡਰੋਨ ਰਹੀਆਂ ਕਿਉਂਕਿ ਦੇਖੋ ਅੱਜ ਕੱਲ੍ਹ ਧੁੰਦ ਦਾ ਮੌਸਮ ਹੈ ਔਰ ਇਹ ਜਿਹੜੇ ਮਾੜੇ ਅੰਸਰ ਨੇ ਇਹ ਧੁੰਦ ਦਾ ਜਿਹੜਾ ਨਜਾਇਜ਼ ਸ਼ਦਾ ਚੱਕਦੇ ਨੇ ਡਰੋਨ ਰਾਈ ਮਗਾ ਕੇ ਫਿਰ ਗਾਂ ਅੱਗੇ ਸਪਲਾਈ ਕਰਦੇ। ਸਰ ਤੁਹਾਡੀ ਇਨਫੋਰਮੇਸ਼ਨ ਦੇ ਮੁਤਾਬਕ ਡਰੋਨ ਲੈਂਡ ਕਰ ਗਿਆ ਜਾਂ ਨਹੀਂ ਕੀਤਾ? ਨਹੀਂ ਹਾਲ ਦੀ ਘੜੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਡਰੋਨ ਜਿਹੜਾ ਲੈਂਡ ਨਹੀਂ ਕੀਤਾ ਕਿਉਂਕਿ ਪੁਲਿਸ ਪਾਰਟੀ ਦੀ ਚੌਕਸੀ ਕਰ ਲੋ ਜਿਹੜਾ ਉਹਨਾਂ ਨੇ ਅੱਗੇ ਤਾਲਮੇਲ ਨਹੀਂ ਕੀਤਾ ਜਿਸ ਕਾਰਨ ਉਹ ਡਰੋਨ ਅਸੀਂ ਲੈਣ ਨਹੀਂ ਹੋਣ ਦਿੱਤਾ ਔਰ ਨਾ ਹੀ ਉਹ ਜਿਹੜੀ ਖੇਪ ਇਹਦੇ ਅਸੀਂ ਹੋਣ ਦਿੱਤੀ ਸਰ ਇਹ ਖੇਪ ਜਿਹੜੀ ਕਿਸ ਤਰ੍ਹਾਂ ਕੇ ਨਾ ਮੰਗਾਉਂਦੇ ਸੀਗੇ ਇਸ ਆ ਡਰੋਨ ਲਈ ਦੇਖੋ ਜੀ ਡਰੋਨ ਵੱਖ-ਵੱਖ ਤਰ੍ਹਾਂ ਦੇ ਜਿਵੇਂ ਚਾਈਨਾ ਮੇਡ ਆ ਜਾਂ ਕੋਈ ਪਾਕਿਸਤਾਨ ਦਾ ਲੋਕਲ ਮੇਡ ਆ ਉਹ weight ਆਪਦੇ ਹਿਸਾਬ ਨਾਲ ਲੈਂਦੇ ਨੇ ਕੋਈ 1 ਕਿਲੋ ਤੱਕ ਦਾ weight ਲੈ ਆਉਂਦਾ ਕੋਈ 2 ਕਿਲੋ weight ਲੈ ਆਉਂਦਾ ਕੋਈ 3 ਕਿਲੋ ਸੋ ਇਹ ਸਾਨੂੰ ਜਿਹੜਾ ਸ਼ੱਕ ਸੀ ਕਰੀਬ 2 ਕਿਲੋ ਵਜਨ ਦਾ weight ਲੈ ਕੇ ਜਿਹੜਾ ਇਹਨਾਂ ਨੇ ਇਹ ਮੰਗਾਰੇ ਸੰਪਰਕ ਕਿਸ ਤਰ੍ਹਾਂ ਕਰਦੇ ਸੀਗੇ ਜੀ ਸੰਪਰਕ ਦੇਖੋ ਜੀ ਇਹ ਪਾਕਿਸਤਾਨੀ ਜਿਹੜੇ ਨੰਬਰ ਨੇ ਉਹ ਐਕਟੀਵੇਟ ਨੇ ਸੋ ਉਹ ਅਸੀਂ ਸਾਰਾ ਉਥੇ ਡੰਪ ਵਿੱਚ ਪਾ ਰਹੇ ਹਾਂ ਉਥੋਂ ਦੀਆਂ ਜਿਹੜੀਆਂ ਕੋਈ ਕਾਲਸ ਨੇ ਹੁਣ WhatsApp ਕਾਲ ਨੇ ਉਹ ਸਾਰਾ ਅਸੀਂ ਕਢਵਾ ਰਹੇ ਹਾਂ ਉਹ ਜਲਦੀ ਹੀ ਉਹਦੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਕਿੰਨੇ ਲੋਕਾਂ ਦੀ ਰੈਸਟ ਹੋਈ ਹਮਲਾ ਕਰਨ ਵਾਲਿਆਂ ਦੀ ਆ ਹਮਲਾ ਕਰਨ ਵਾਲੇ ਹੁਣ ਤੱਕ ਇੱਕ ਲੇਡੀਜ਼ ਆ ਜੋਤੀ ਔਰ ਇੱਕ ਜੈਂਟ ਸਾਹਿਬ ਜੋ ਗਿਆ ਰਹਾ ਹੈਗਾ ਜਿਹਨੇ ਮੇਨ ਲੋਕਾਂ ਨੂੰ ਔਖਾਇਆ ਹਮਲਾ ਕਰ ਲਿਆ ਉਹ ਦੋਨੋਂ ਅਸੀਂ ਇਵੈਸਟ ਕਰਾਂਗੇ ਜੀ ਥੈਂਕ ਯੂ ਸਰ ਧੰਨਵਾਦ